ਹਾਂਜੀ, ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਕਿ ਅਸੀਂ ਕਾਮਯਾਬ ਕਿਵੇਂ ਹੋ ਸਕਦੇ ਹਾਂ। ਅਸੀਂ ਆਪਣੀ ਜ਼ਿੰਦਗੀ ਵਿੱਚ ਜੇਕਰ ਕਾਮਯਾਬ ਹੋਣਾ ਹੈ ਤਾਂ ਸਾਨੂੰ ਕੁਝ ਆਦਤਾਂ ਆਪਣੀਆਂ ਛੱਡਣੀਆਂ ਪੈਣਗੀਆਂ, ਜੋ ਆਦਤਾਂ ਸਾਨੂੰ ਮਿਹਨਤ ਕਰਨ ਤੋਂ ਰੋਕਦੀਆਂ ਨੇ। ਇਸ ਕਰਕੇ ਅਸੀਂ success ਨਹੀਂ ਹੋ ਸਕਦੇ, ਅਸੀਂ ਕਾਮਯਾਬ ਨਹੀਂ ਹੋ ਸਕਦੇ। ਸੋ ਸਾਡੇ ਚੈਨਲ Made in Punjab ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਗੇ ਗੱਲ ਕਰਦੇ ਹਾਂ ਕਿ ਜੋ ਪਹਿਲੀ ਆਦਤ ਹੈ ਬਹਾਨੇ ਬਣਾਉਣ ਦੀ। ਅਸੀਂ ਬਹਾਨੇ ਬਹੁਤ ਬਣਾਉਂਦੇ ਹਾਂ, ਗੱਲ ਗੱਲ 'ਤੇ ਸਾਨੂੰ ਬਹਾਨੇ ਬਣਾਉਣ ਦੀ ਆਦਤ ਹੈ। ਜਿਵੇਂ ਅਸੀਂ ਗੱਲ ਕਰਾਂਗੇ ਕਿ ਜਿੱਦਾਂ ਅਸੀਂ ਜਿੰਮ ਜਾਂਦੇ ਹਾਂ ਉਦਾਹਰਨ ਵਜੋਂ, ਅਤੇ ਸਾਡਾ ਦੋਸਤ ਸਾਨੂੰ ਕਹਿੰਦਾ ਹੈ ਕਿ ਚਲੋ ਆਪਾਂ ਜਿੰਮ ਚੱਲਦੇ ਹਾਂ, ਤਾਂ ਅਸੀਂ ਉਹਨੂੰ ਬਹਾਨਾ ਬਣਾ ਦਿੰਦੇ ਹਾਂ ਕਿ ਨਹੀਂ ਯਾਰ, ਕੱਲ੍ਹ ਚੱਲਾਂਗੇ, ਪਰਸੋਂ ਚੱਲਾਂਗੇ, ਮੇਰੀ ਅੱਜ ਤਬੀਅਤ ਠੀਕ ਨਹੀਂ ਆ। ਇਸ ਕਰਕੇ ਅਸੀਂ ਰੋਜ਼ ਬਹਾਨੇ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ ਅਤੇ ਅਸੀਂ ਆਪਣੀ ਲਾਈਫ ਨੂੰ ਅੱਗੇ ਨਹੀਂ ਫਿਰ ਵਧਾ ਸਕਦੇ। ਅਸੀਂ ਆਪਣੇ ਆਪ ਨੂੰ ਕਾਮਯਾਬ ਹੋਣ ਤੋਂ ਰੋਕ ਦਿੰਦੇ ਹਾਂ। ਅਤੇ ਜੇਕਰ ਅਸੀਂ ਸੋਚੀਏ ਵੀ ਅਸੀਂ ਕਾਮਯਾਬ ਹੋਣਾ ਹੀ ਹੈ, ਜੋ ਮਰਜ਼ੀ ਹੋ ਜਾਵੇ, ਤਾਂ ਸਿਰਫ ਇੱਕ ਹਫ਼ਤਾ ਸਾਨੂੰ ਇਹ ਕਰਕੇ ਦੇਖਣਾ ਚਾਹੀਦਾ ਹੈ, ਤਾਂ ਸਾਡੀ ਜ਼ਿੰਦਗੀ ਬਦਲ ਜਾਏਗੀ। ਸੋ ਅਸੀਂ ਇਸ ਤੋਂ ਬਾਅਦ ਬਹਾਨਾ ਕਦੀ ਵੀ ਨਹੀਂ ਬਣਾਵਾਂਗੇ। ਸੋ ਦੂਜੀ ਆਦਤ ਸਾਡੀ ਕਿ ਅਸੀਂ ਜਲਦੀ ਹਾਰ ਮੰਨ ਜਾਂਦੇ ਹਾਂ। ਅਸੀਂ ਇੱਕ ਵਾਰ ਕਾਮਯਾਬ ਨਹੀਂ ਹੁੰਦੇ, ਦੋ ਵਾਰ ਨਹੀਂ ਹੁੰਦੇ, ਤਾਂ ਅਸੀਂ ਹਾਰ ਮੰਨ ਜਾਂਦੇ ਹਾਂ, ਤਾਂ ਅਸੀਂ ਫਿਰ ਉਸ ਤੋਂ ਬਾਅਦ ਕੋਸ਼ਿਸ਼ ਨਹੀਂ ਕਰਦੇ। ਅਤੇ ਗੱਲ ਕਰਦੇ ਹਾਂ ਕਿ ਥੋਮਸ ਐਡੀਸ਼ਨ ਬਾਰੇ ਤੁਸੀਂ ਜਾਣਦੇ ਹੀ ਹੋਵੋਗੇ, ਜਿਨ੍ਹਾਂ ਨੇ ਬਿਜਲੀ ਬਣਾਈ ਸੀ। ਉਹ ਆਪਣੀ ਜ਼ਿੰਦਗੀ ਵਿੱਚ ਘੱਟੋ ਘੱਟ 1000 ਵਾਰੀ ਫੇਲ ਹੋਏ ਨੇ, ਅਤੇ ਜੇਕਰ ਉਹ ਵਾਰ-ਵਾਰ ਕੋਸ਼ਿਸ਼ ਨਾ ਕਰਦੇ ਤਾਂ ਅੱਜ ਸਾਡੇ ਘਰ ਵਿੱਚ ਲਾਈਟ ਕਿੱਦਾਂ ਹੁੰਦੀ ਅਤੇ ਕਿੱਦਾਂ ਸਾਡੀ ਅੱਜ ਘਰਾਂ ਦੀ ਰੋਸ਼ਨੀ ਜਗਦੀ। ਸੋ ਗੱਲ ਕਰਦੇ ਹਾਂ ਥੋਮਸ ਐਡੀਸ਼ਨ ਬਾਰੇ ਕਿ ਉਹ ਇੱਦਾਂ ਇਸ ਤਰ੍ਹਾਂ ਕਾਮਯਾਬ ਹੋਏ ਸੀ ਆਪਣੀ ਜ਼ਿੰਦਗੀ ਦੇ ਵਿੱਚ, ਪਹਿਲਾਂ ਵਾਰ-ਵਾਰ ਫੇਲ ਹੋ ਕੇ ਉਸ ਤੋਂ ਬਾਅਦ ਕਾਮਯਾਬ ਹੋਏ ਸੀ। ਸੋ ਅੱਗੇ ਗੱਲ ਕਰਦੇ ਹਾਂ ਰਿਤਿਸ਼ ਅਗਰਵਾਲ ਦੀ, ਜਿਨ੍ਹਾਂ ਨੇ 18 ਸਾਲ ਦੀ ਉਮਰ ਵਿੱਚ ਇੱਕ ਓਰੇਵਲ ਕੰਪਨੀ ਸ਼ੁਰੂ ਕੀਤੀ। ਕੰਪਨੀ ਤਾਂ ਫੇਲ ਹੋ ਗਈ, ਪਰ ਉਹਨਾਂ ਨੇ ਕੋਸ਼ਿਸ਼ ਨਹੀਂ ਹਾਰੀ, ਉਹ ਆਪਣੀ ਕੋਸ਼ਿਸ਼ ਜਾਰੀ ਕਰਦੇ ਰਹੇ। ਤਾਂ ਇੱਕ ਵਾਰ ਫਿਰ ਉਹਨਾਂ ਨੇ ਕੋਸ਼ਿਸ਼ ਕਰਦੇ ਕਰਦੇ ਆਪਣੇ ਓਯੋ ਰੂਮ ਤਿਆਰ ਕਰ ਲਏ। ਜੇਕਰ ਉਹ ਕੋਸ਼ਿਸ਼ ਨਾ ਕਰਦੇ ਤਾਂ ਅੱਜ ਉਹਨਾਂ ਦੇ ਓਯੋ ਰੂਮ ਤਿਆਰ ਨਾ ਹੁੰਦੇ। ਓਯੋ ਰੂਮ ਬਾਰੇ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਅਤੇ ਜੋ ਸਾਡੀ ਤੀਜੀ ਆਦਤ ਆ, ਆਪਣੇ ਕਾਮਯਾਬ ਨਾ ਹੋਣ ਲਈ ਅਸੀਂ ਦੂਜਿਆਂ ਨੂੰ ਜ਼ਿੰਮੇਵਾਰ ਦੱਸ ਦਿੰਦੇ ਹਾਂ। ਅਸੀਂ ਜੇਕਰ ਕੋਈ ਕੰਮ ਨਹੀਂ ਕਰਨਾ ਤਾਂ ਅਸੀਂ ਕਹਿ ਦੇਣਾ ਕਿ ਮੇਰੀ ਫੈਮਿਲੀ ਨਹੀਂ ਸਪੋਰਟ ਕਰਦੀ। ਜਿਵੇਂ ਅਸੀਂ ਉਦਾਹਰਨ ਵਜੋਂ ਗੱਲ ਕਰਦੇ ਹਾਂ ਕਿ ਜਿਵੇਂ ਮੇਰੇ ਪੇਪਰ ਸੀ ਤਾਂ ਮੈਨੂੰ ਚੰਗੇ ਨੰਬਰ ਇਸ ਲਈ ਨਹੀਂ ਆਏ ਕਿ ਮੇਰੇ ਟੀਚਰ ਨੇ ਮੈਨੂੰ ਨਹੀਂ ਪੜ੍ਹਾਇਆ। ਅਤੇ ਦੂਜੀ ਗੱਲ ਕਿ ਅਸੀਂ ਦੂਜਿਆਂ ਦੀ ਗਲਤੀ ਇਸ ਲਈ ਕੱਢ ਦਿੰਦੇ ਹਾਂ ਕਿ ਸਾਡੀ ਆਪਣੀ ਤਾਂ ਕੋਈ ਗਲਤੀ ਹੋਵੇ, ਅਸੀਂ ਫਿਰ ਵੀ ਨਹੀਂ ਮੰਨਦੇ। ਇਸ ਕਰਕੇ ਸਾਨੂੰ ਆਪਣੀ ਗਲਤੀਆਂ ਪਹਿਲਾਂ ਅਸੈਪਟ ਕਰਨੀਆਂ ਪੈਣਗੀਆਂ, ਤਾਂ ਫਿਰ ਅਸੀਂ ਹੀ ਅੱਗੇ ਵੱਧ ਸਕਦੇ ਹਾਂ। ਜਦੋਂ ਅਸੀਂ ਆਪਣੀਆਂ ਗਲਤੀਆਂ ਐਕਸੈਪਟ ਕਰਨ ਲੱਗ ਪਏ ਤਾਂ ਫਿਰ ਸਾਨੂੰ ਮਹਿਸੂਸ ਵੀ ਹੋਏਗਾ ਕਿ ਆਪਾਂ ਇੱਥੇ ਗਲਤੀ ਕੀਤੀ ਆ ਅਤੇ ਅਸੀਂ ਉਸ ਨੂੰ ਕਿਸ ਤਰ੍ਹਾਂ ਸੁਧਾਰਨਾ ਹੈ। ਜੇਕਰ ਕਾਮਯਾਬ ਹੋਣਾ ਤਾਂ ਸਾਨੂੰ ਆਪਣੀਆਂ ਗਲਤੀਆਂ ਵੀ ਐਕਸੈਪਟ ਕਰਨੀਆਂ ਪੈਣਗੀਆਂ, ਜਿਸ ਕਰਕੇ ਅਸੀਂ ਫਿਰ ਹੀ ਕਾਮਯਾਬ ਹੋ ਸਕਦੇ ਹਾਂ। ਤਾਂ ਅੱਗੇ ਚੌਥੀ ਆਦਤ ਦੀ ਗੱਲ ਕਰਦੇ ਹਾਂ ਕਿ ਅਸੀਂ ਜਿਹੜਾ ਵੀ ਕੰਮ ਨੂੰ ਕਰਨਾ ਹੈ ਤਾਂ ਉਸ ਨੂੰ ਅਸੀਂ ਟਾਲ ਦਿੰਦੇ ਹਾਂ। ਅਸੀਂ ਜਦੋਂ ਵੀ ਕੋਈ ਕੰਮ ਸ਼ੁਰੂ ਕਰਨਾ ਹੋਵੇ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਕਰ ਲਵਾਂਗੇ, ਆਪਾਂ ਰੁਕ ਕੇ ਕਰ ਲਵਾਂਗੇ। ਕਈ ਤਰ੍ਹਾਂ ਦੇ ਕੰਮ ਅਸੀਂ ਫਿਰ ਇੱਦਾਂ ਹੀ ਟਾਲਦੇ ਟਾਲਦੇ ਆਪਣੀ ਜ਼ਿੰਦਗੀ ਦਾ ਮੋਟੀਵੇਸ਼ਨ ਖਤਮ ਕਰ ਲੈਂਦੇ ਹਾਂ, ਜਿਸ ਕਰਕੇ ਸਾਡੇ ਕੋਲੋਂ ਫਿਰ ਉਹ ਕੰਮ ਨਹੀਂ ਹੋ ਸਕਦਾ।
ਤਾਂ ਫਿਰ ਅਸੀਂ ਉਹ ਕੰਮ ਨਹੀਂ ਕਰ ਪਾਉਂਦੇ। ਜਿੱਦਾਂ ਸਾਡੇ ਕੋਲ ਕੋਈ ਬਿਜ਼ਨਸ ਆਈਡੀਆ ਹੋਵੇ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਕੋਈ ਸਪੋਰਟ ਨਹੀਂ ਕਰਦਾ, ਸਾਡੇ ਕੋਲ ਪੈਸਾ ਨਹੀਂ, ਤਾਂ ਆਪਾਂ ਕਿਵੇਂ ਬਿਜ਼ਨਸ ਕਰਾਂਗੇ? ਸੋ ਪੈਸੇ ਹੋਣ ਕਰਕੇ ਨਾ ਬਿਜ਼ਨਸ ਵੀ ਹੋਵੇ ਤਾਂ ਕੋਈ ਗੱਲ ਨਹੀਂ, ਪਰ ਅਸੀਂ ਕੁਛ ਆਈਡੀਆ ਤਾਂ ਲਗਾ ਸਕਦੇ ਹਾਂ। ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਜੇ ਅਸੀਂ ਕੋਈ ਆਈਡੀਆ ਲਗਾਉਣਾ ਹੋਵੇ ਤਾਂ ਜਿਵੇਂ ਅਸੀਂ ਮੋਬਾਇਲ ਸੋਫਟਵੇਅਰ ਦੀ ਗੱਲ ਕਰਦੇ ਹਾਂ ਕਿ ਸੋਫਟਵੇਅਰ ਨੂੰ ਕਿੰਨਾ ਟਾਈਮ ਲੱਗੇਗਾ, ਕੰਪਨੀ ਇਹਨੂੰ ਕਦੋਂ ਤੱਕ ਲਾਂਚ ਕਰ ਦੇਵੇਗੀ। ਕੁਛ ਸਾਡੇ ਕੋਲ ਆਈਡੀਆ ਹੋਵੇ ਕਿ ਅਸੀਂ ਆਪਣੇ ਆਪ ਨੂੰ ਵਿਹਲਾ ਨਾ ਕਰ ਸਕੀਏ, ਆਪਾਂ ਮਿਹਨਤ ਕਰਦੇ ਰਹੀਏ, ਸਾਡਾ ਦਿਮਾਗ ਚੱਲਦਾ ਰਹੇ ਅਤੇ ਆਪਾਂ ਕੋਸ਼ਿਸ਼ ਕਰਦੇ ਰਹੀਏ। ਇਸ ਕਰਕੇ ਸਾਡੀਆਂ ਕੁਝ ਇਹ ਆਦਤਾਂ ਨੇ ਜੋ ਸਾਨੂੰ ਛੱਡਣੀਆਂ ਪੈਣਗੀਆਂ। ਜੇ ਅਸੀਂ ਇਹ ਆਦਤਾਂ ਛੱਡ ਦਈਏ ਤਾਂ ਆਪੇ ਕਾਮਯਾਬ ਅਸੀਂ ਜ਼ਿੰਦਗੀ ਵਿੱਚ ਬਹੁਤ ਜਲਦੀ ਹੋ ਸਕਦੇ ਹਾਂ। ਸੋ ਇਹ ਸੀ ਵੀਡੀਓ ਵੀ ਅਸੀਂ ਜ਼ਿੰਦਗੀ ਵਿੱਚ ਕਿਵੇਂ ਕਾਮਯਾਬੀ ਹਾਸਲ ਕਰ ਸਕਦੇ ਹਾਂ। ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।